ਥੋੜ੍ਹਾ ਜਿਹਾ ਰਹਿ ਗਿਆ, ਸਵੇਰੇ ਚਾਹ ਪਾਣੀ ਨਹੀਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਰਾਤ
ਚਾਹ ਚੂਰੀ ਤੇ ਹੁੰਦੀ ਆ ਤੇ ਚੂਰੀ ਕੌਫੀ ਵੀ ਹੁੰਦੀ ਆ।
ਚਾਹ ਚਾਹ ਚੂਰੀ ਕਰ ਲਓ।
ਇਹ ਜਿਹੜਾ ਨਾ ਸਾਡਾ ਨਿਆਣਾ, ਇਹ ਕੌਫੀ ਤੋਂ ਬਗੈਰ ਨਹੀਂ ਜੇ ਰਹਿੰਦਾ।
ਉਹ ਨਹੀਂ, ਮੈਂ ਰਹਿ ਪੈਂਦਾ ਬਹੁਤ ਚਿਰ।
ਚਲੋ।
ਇਹ ਇੱਧਰ ਵੀ ਮਹਾਰਾਜ ਕਹਿਣ ਡਏ ਨੇ ਕਿ ਵੀ ਮੈਂ ਚੂਰੀ ਖਾਣੀ ਹੈ। ਹਾਂਜੀ।
ਇੱਧਰ ਠੰਡ ਨਹੀਂ ਲੱਗਦੀ?
ਗਲਤੀ ਕੋਈ ਨਹੀਂ।
ਅੱਧੀ ਬਾਂਹ ਦੀ ਟੀ-ਸ਼ਰਟ ਪਾ ਕੇ ਅਜੇ ਵੀ, ਤੇ ਅਸੀਂ ਮਾਰ ਜੈਕਟਾਂ ਪਾਈਆਂ, ਉੱਤੇ ਸ਼ਾਲ ਲਏ ਆ।
ਪਸੀਨਾ ਆ ਜਾਂਦਾ।
ਆ ਜਾਂਦਾ ਵਾ, ਸਹੀ ਗੱਲ ਆ, ਪਸੀਨਾ ਆ ਜਾਂਦਾ।
ਅੱਛਾ, ਹੁਣ ਤੂੰ ਵੀ ਖੋਲ੍ਹਣ ਲੱਗਾ।
ਮੈਨੂੰ ਵੀ ਆ ਜਾਂਦਾ ਫਿਰ ਉਹ।
ਹਾਏ ਹਾਏ, ਜਾ ਬੱਚਾ।
ਫਿਰ ਉਹ ਲਾਈਕ ਉਹ ਆਪਣੇ ਆਪ ਨੂੰ ਪਹਿਲਾਂ ਆਉਣਾ ਪੈਂਦਾ ਫਿਰ।
ਤੇ ਬਣਿਆ ਬਹੁਤ ਕੁਛ ਆ, ਪਰ ਖਾਣੀ ਚੂਰੀ ਆ।
ਹਾਂ, ਬਣਿਆ ਤੇ ਬਹੁਤ ਕੁਛ ਆ। ਵੀ ਆਪਾਂ ਇਹ ਵੀ ਬਣਾਈ ਆਲੂ ਮਟਰ ਕਟਰ।
ਹਾਂ, ਆਲੂ ਮਟਰ ਕਟਰ।
ਪਿਆਜ਼, ਵਿੱਚੇ ਅਦਰਕ, ਲਸਣ, ਸਾਰਾ ਕੁਛ।
ਜੀ।
ਇਹ ਮੈਂ ਬਣਾਈ ਕੁੱਕਰ ਦੇ ਵਿੱਚ, ਤਾਂ ਕਰਕੇ ਇਸ ਤਰ੍ਹਾਂ ਦੇ ਬਣੀ।
ਪਰ ਸਵਾਦ ਬਹੁਤ ਬਣਦੀ ਜੇ ਕੁੱਕਰ ਵਿੱਚ।
ਕਿਆ ਬਾਤ ਆ, ਉਧਰ ਮੰਮੀ ਜੀ ਫੁਲਕੇ ਫੁਲਾ ਫੁਲਾ ਕੇ ਲਾਈ ਜਾਂਦੇ ਆ। ਤੇ ਮੱਖਣ ਦੀ ਬਣਾਉਣੀ ਕਿ ਉਹ ਵਾਲੀ ਦੂਸਰੀ? ਹੈਲੋ।
ਗੁੱਡ ਮੰਮੀ ਜੀ, ਵੈਰੀ ਗੁੱਡ।
ਸਾਵਲ ਨੂੰ ਵੀ
ਕਿੰਨੀ ਭੁੱਖ ਲੱਗੀ ਆ, ਪਤਾ ਨਹੀਂ ਕਿਹਨੂੰ ਲੱਗੀ ਆ, ਖਾਣ ਵਾਲੇ ਆਣ ਨਹੀਂ ਡੇ।
ਨਾ, ਵਰੁਣ ਤੇ ਕਹਿੰਦਾ ਮੈਂ ਖਾਣੀ ਆ, ਸਾਵਲ ਲਈ ਮੈਂ ਦਹੀਂ ਬਣਾਇਆ, ਪਾਇਆ ਪਕੌੜੀਆਂ ਵਾਲਾ। ਅਸੀਂ ਇਹ ਸਾਰਿਆਂ ਨੇ ਖਾ ਲਈ ਆ ਤੇ ਬੱਚਾ ਪਾਰਟੀ ਰਹਿੰਦੇ ਆ। ਤੇ ਵਰੁਣ ਕਹਿੰਦਾ ਕਿ ਮੈਂ, ਸਤਿ ਸ਼੍ਰੀ ਅਕਾਲ ਜੀ। ਵਰੁਣ ਕਹਿੰਦਾ ਕਿ ਮੈਂ ਨਹੀਂ ਖਾਣੀ ਕੋਈ ਵੀ ਸਬਜ਼ੀ ਤੇ ਮੈਨੂੰ ਤੁਸੀਂ ਚੂਰੀ ਬਣਾ ਦਿਓ। ਮੈਂ ਚਲੋ ਜੀ ਚੂਰੀ ਬਣਾ ਦਿੰਦੇ ਆ। ਤੇ ਅੱਜ ਆਪਾਂ ਬਣਾਉਣ ਲੱਗੇ ਆ ਮੱਕੀ ਦੇ ਫੁਲਕੇ ਦੀ, ਮੱਕੀ ਦੇ ਢੋਡੇ ਦੀ। ਵੈਸੇ ਤਾਂ ਅਸੀਂ ਤਾਂ ਫੁਲਕਾ ਹੀ ਰੋਟੀ ਕਹਿੰਦੇ ਆ, ਮੱਕੀ ਦੀ ਰੋਟੀ ਹੈ ਨਾ।
ਹਾਂਜੀ।
ਤੇ ਵੈਸੇ ਇਹਨੂੰ ਲੋਕੀ ਢੋਡਾ ਵੀ ਬੋਲਦੇ, ਮੱਕੀ ਦਾ ਢੋਡਾ। ਇਹਦੀ ਬਣਾਉਣ ਲੱਗੀ ਆਂ ਅੱਜ ਮੈਂ ਚੂਰੀ। ਕਿਹੜੀ ਖਾਣੀ ਮਹਾਰਾਜ, ਗੁੜ ਵਾਲੀ ਜਾਂ ਖੰਡ ਵਾਲੀ ਜਾਂ ਲੂਣ ਵਾਲੀ? ਠੀਕ ਆ ਜੀ। ਲਓ ਜੀ, ਆਪਾਂ ਲੂਣ ਵਾਲੀ ਬਣਾ ਲੈਂਦੇ ਆ।
ਜਿੱਦਾਂ ਪੁਰਾਣੇ ਬਜ਼ੁਰਗ ਨਹੀਂ ਸੀ ਉਹਦੇ ਵਿੱਚ ਬਹਿੰਦੇ ਹੁੰਦੇ, ਚੁੱਲ੍ਹੇ ਅੱਗੇ, ਚੁੱਲ੍ਹੇ ਅਗਾੜੀ ਉਹ ਲੱਤਾਂ ਇਕੱਠੀਆਂ ਕਰਕੇ, ਓਦਾਂ ਭਾਜੀ ਕੁਰਸੀ ਤੇ ਬੈਠੇ ਨੇ।
ਇਹਨੇ ਪਤਾ ਨਹੀਂ ਕੀ ਕਰਨਾ, ਇਹ ਇੱਥੇ ਦੇ ਇੱਥੇ ਹੀ ਉਹ ਹੋ ਗਏ ਆ। ਉਹ ਫੜਾਇਓ ਮੈਨੂੰ ਘਿਓ।
ਸੌਰੀ। ਬੋਰਨਵੀਟੇ ਚ ਘਿਓ। ਮੈਂ ਪਤਾ ਕੀ, ਮੈਂ ਤੇ ਅੰਦਰ ਤੋਂ ਹੀ ਸੋਚ ਰਹੀ ਸੀ।
ਬੋਰਨਵੀਟਾ ਤੇ ਕੋਈ ਤਾਕਤ ਨਹੀਂ ਦਿੰਦਾ, ਪਰ ਘਿਓ ਤੇ ਤਾਕਤ ਦਿੰਦਾ ਕਿ ਨਹੀਂ ਦਿੰਦਾ? ਦੇਸੀ ਘਿਓ ਘਰ ਦਾ, ਇਹ ਤਾਕਤ ਦਿੰਦਾ, ਇਹ ਇਸ ਤਰ੍ਹਾਂ ਹੀ ਚੱਲਦਾ ਆ।
ਨਹੀਂ, ਮੈਂ ਸੱਚੀ ਸੋਚ ਰਹੀ, ਮੈਂ ਕਿਹਾ ਬੋਰਨਵੀਟਾ ਹੈ, ਮੈਂ ਕਿਹਾ ਭਾਬੀ ਜੀ ਬੋਰਨਵੀਟਾ ਕਦੋਂ ਲੈ ਆਏ ਤੇ ਲੈ ਕੇ ਨਹੀਂ ਆਂਦੇ।
ਹਾਂ, ਮੈਂ ਲੈ ਕੇ ਨਹੀਂ ਆਂਦੀ। ਲਓ ਜੀ, ਇਹ ਪਾ ਲਿਆ ਸੀ ਘਿਓ ਤੇ ਅੱਜ ਬਣੇਗੀ ਜੀ ਮੱਕੀ ਦੀ ਰੋਟੀ ਦੀ ਚੂਰੀ। ਪਤਾ ਨਹੀਂ, ਵੈਸੇ ਤਾਂ ਮੈਨੂੰ ਤੇ ਚਾਹ ਦੇ ਨਾਲ ਵੀ ਬੜੀ ਸਵਾਦ ਲੱਗਦੀ ਹੈ ਇਹ ਵਾਲੀ ਮੱਕੀ ਦੀ ਰੋਟੀ। ਤੇ ਇਹ ਹੈ ਕਿ ਚੂਰੀ ਜਿਹੜੀ ਆ ਵੀ ਕਿਸੇ ਵੀ ਰੋਟੀ ਦੀ ਤੁਸੀਂ ਬਣਾ ਸਕਦੇ ਜੇ। ਤੇ ਅੱਜ ਅਸੀਂ ਬਣਾਤੀ ਆ।
ਇਹ ਬੜਾ ਸ਼ੋਰ ਕਰਨ ਡਈ ਹੈ ਬੋਟਲ।
ਉਹ ਫਿਰ ਰਿੱਝ ਰਿੱਝ ਕਮਲੀ ਹੋਣ ਡਈ ਆ ਨਾ।
ਮੈਂ ਬੰਦ ਹੀ ਕਰਤੀ ਹੈ, ਮੈਂ ਕਿਹਾ ਨਹੀਂ ਤੇ ਆਵਾਜ਼ ਨਹੀਂ ਆਉਣੀ।
ਕਿਆ ਘਿਓ ਜਾਂਦਾ ਕਿ ਨਹੀਂ?
Yes ma'am.
ਹੁਣ ਇਹਨੂੰ ਮਜ਼ਾ ਆਊਗਾ ਖਾਣ ਦਾ। ਸਬਜ਼ੀਆਂ ਨਹੀਂ ਖਾਣੀਆਂ। ਚਲੋ ਚੂਰੀ ਵੀ ਮਾੜੀ ਚੀਜ਼ ਨਹੀਂ ਹੈਗੀ, ਖਾ ਲੈਣੀ ਚਾਹੀਦੀ ਆ।
ਅਸੀਂ ਵੀ ਗੁੜ ਵਾਲੀ ਚੂਰੀ ਮੱਕੀ ਦੀ ਰੋਟੀ ਬੜੀ ਸਵਾਦ ਲੱਗਦੀ।
ਮੈਨੂੰ ਵੀ ਗੁੜ ਵਾਲੀ ਚੂਰੀ ਜਿਹੜੀ ਜ਼ਿਆਦਾ ਪਸੰਦ ਆ, ਸੱਚੀ ਗੱਲ ਆ। ਗੁੜ ਵਾਲੀ ਚੂਰੀ, ਆਹਾ ਹਾ ਹਾ।
ਤੁਸੀਂ ਤਾਂ ਅਜੇ ਵੀ ਖਾਂਦੇ ਹੋ।
ਨਾਲ ਮਲਾਈ ਵਾਲਾ ਕੜ੍ਹਿਆ ਦੁੱਧ।
ਕੌਣ?
ਗਲਾਸ ਭਰ।
ਤੁਸੀਂ ਅਜੇ ਵੀ ਗੁੜ ਵਾਲਾ ਜਿਹੜਾ ਫੁਲਕਾ ਆ, ਕਦੀ ਸ਼ੱਕਰ।
ਮੈਂ ਗੁੜ ਦੇ ਉਹ ਫੁਲਕਾ ਲੈ ਕੇ ਤੇ ਉੱਤੇ ਥੋੜਾ ਜਿਹਾ ਜਾਂ ਮੱਖਣ ਪਾ ਕੇ ਜਾਂ ਦੇਸੀ ਘਿਓ ਪਾ ਕੇ ਤੇ ਕਦੀ ਕਿਤੇ 6 ਮਹੀਨਿਆਂ ਬਾਅਦ ਇਹ।
ਕਦੀ ਕਿਤੇ ਖਾਂਦੇ ਹੋ? ਹਾਂਜੀ, ਬਿਲਕੁਲ।
ਤੇ ਦਿਲ ਕਰਦਾ, ਮੈਨੂੰ ਪਸੰਦ ਬਹੁਤ ਆ।
ਹਾਂਜੀ।
ਵਰੁਣ ਜੀ ਆ ਗਏ।
ਤੂੰ ਬੜੇ ਔਖੇ ਸਾਹ ਲੈ ਰਿਹਾ ਪੁੱਤ।
ਕੁਝ ਨਹੀਂ, ਬਸ ਏਦਾਂ ਹੀ ਉਹ।
ਕਿੱਦਾਂ ਕਿੱਦਾਂ ਹੋ ਗਿਆ?
ਸਾਹ ਸੌਖਾ ਕਿੱਦਾਂ ਹੋਣਾ ਯਾਰ, ਦੱਸ।
ਸੌਖਾ, ਬਸ ਸੌਖਾ ਫਿਰ ਨਾਲ ਚਾਹ ਹੋ ਜੇ ਜਾਂ ਫਿਰ ਕੁਝ ਪੀ ਹੋ ਜੇ ਤਾਂ ਸੌਖਾ ਸਾਹ ਹੋਣਾ।
ਚਾਹ ਚੂਰੀ ਹੋ ਜੇ, ਹੈਂ।
ਇਹ ਕਾਹਦੇ ਲਈ ਫੜ ਲਈ ਹੁਣ?
ਸੇਕ ਦੇਣ ਲੱਗਾ ਮੋਢੇ ਨੂੰ।
ਤਾਂ ਨਾ ਹੁਣ ਡਾਕਟਰ ਵੀ ਮੋਢਿਆਂ ਨੂੰ ਸੇਕ ਦੇਣ ਲੱਗ ਪਏ।
ਆਪਣੇ ਮੋਢੇ ਗਏ ਮੇਰੇ।
ਆਪਣੇ ਮੋਢੇ ਗਏ ਆ। ਲਓ ਜੀ, ਆ ਵੇਖੋ, ਦਿਖਾਓ, ਮੈਂ ਕਿੰਨੀ ਸੋਹਣੀ ਬਣਾਤੀ ਹੁਣ। ਬਸ ਜੀ, ਮੱਕੀ ਦੇ ਦੋ ਗਰਮਾ ਗਰਮ ਪ੍ਰਸ਼ਾਦੇ, ਫੁਲਕੇ, ਢੋਡੇ ਤੇ ਨਾਲ ਪਾਇਆ ਵਿੱਚ ਲੂਣ ਤੇ ਵਿੱਚ, ਤੁਸੀਂ ਥੱਲੇ ਡੋਲੀ ਜਾਂਦੇ ਜੇ।
ਵਾਓ। ਸੌਰੀ।
ਤੇ ਵਿੱਚ ਪਾਇਆ ਦੇਸੀ ਘਿਓ। ਤੇ ਲਓ ਜੀ, ਚੂਰੀ ਬਣੀ।
ਬਹੁਤ ਸਵਾਦ।
ਇਹਦੇ ਨਾਲ ਤੁਸੀਂ ਚਾਹ ਲੈ ਲਓ, ਦੁੱਧ ਲੈ ਲਓ।
ਚਾਹ ਬਣਾਈਏ ਵੰਨੂ?
ਬਣਾਓ, ਬਣਾਓ।
ਬਸ ਇਹ ਹੁਣ।
ਮੈਂ ਨਹੀਂ ਬਣਾਉਣੀ ਹੁਣ, ਤੂੰ ਬਣਾਉਣੀ।
ਚੰਗਾ ਜੀ, ਓਕੇ ਜੀ।
ਮੈਂ ਚੰਗੀ ਕਿ ਨਹੀਂ? ਮੈਂ ਚਾਹ ਦਾ ਕੰਮ ਹੀ ਛੱਡਤਾ, ਨਾ ਮੈਂ ਪੀਂਦੀ ਨਾ ਬਣਾਉਂਦੀ। ਨਹੀਂ, ਸਵੇਰੇ ਤੇ ਮੈਂ ਹੀ ਬਣਾਉਣੀ ਆ।
ਸਵੇਰੇ ਜਦੋਂ ਹਾਂਜੀ, ਚਾਹ ਤੇ ਜਿੰਨੀ ਵਾਰ ਮਰਜ਼ੀ ਮਿਲ ਜੇ।
ਤੁਸੀਂ ਅੱਜ ਵੀ ਪੀਤੀ ਆ ਕਿ?
ਅਦਰਕ ਵੀ ਤੇ ਇੰਨਾ ਕੁੱਟਦੇ ਵੀ ਨਹੀਂ, ਇਸ ਤਰ੍ਹਾਂ ਹੀ ਸੁੱਟਦੇ ਆ।
ਚੰਗੀ ਤਰ੍ਹਾਂ
ਮੈਂ ਨਹੀਂ ਪਾਇਆ ਮੰਮੀ ਜੀ।
ਪਾਣੀ ਗਰਮ ਹੀ ਹੋ।
ਮੈਂ ਨਹੀਂ ਸੀ ਪਾਇਆ।
ਕੀ, ਅਦਰਕ?
ਹਾਂਜੀ।
ਏਦਾਂ ਥੋੜ੍ਹੀ ਪਾਈਦਾ ਰਗੜ।
ਪਤਾ ਨਹੀਂ ਕਿਹਨੇ ਪਾਇਆ, ਮੈਂ ਵੀ ਨਹੀਂ ਪਾਇਆ।
ਲਓ ਜੀ, ਕੀ ਕਹਿਣਾ, ਹੱਥਾਂ ਦੇ ਨਾਲ ਤੇ ਚੂਰੀ ਵੈਸੇ ਹੱਥ ਨਾਲ ਹੀ ਕੁੱਟੀ ਜਾਂਦੀ ਆ, ਇਹ ਚਮਚਿਆਂ ਨਾਲ ਨਹੀਂ ਕੁੱਟੀ ਜਾਂਦੀ। ਬਲਰ ਕਿਉਂ ਹੋਣ ਡਿਆ?
ਨਹੀਂ ਮਾਤਾ ਜੀ, ਬਲਰ ਨਹੀਂ ਆਣ ਡਿਆ।
ਮਾਤਾ ਜੀ, ਮੇਰੀ ਇਹ ਅੱਖਾਂ ਬਲਰ ਹੋ ਗਈਆਂ। ਲਓ ਜੀ, ਖਾਓ ਵਰੁਣ ਜੀ ਚੂਰੀ।
ਇਹ ਮਟਰ ਕਟਰ ਆਲੂ ਨਹੀਂ, ਕੁਛ ਨਹੀਂ ਖਾਣਾ।
ਹਾਂ।
ਇਹ ਖਾਣੀ
ਤਿੰਨ ਸਬਜ਼ੀਆਂ ਪਈਆਂ ਪਰ ਨਹੀਂ ਖਾਣੀ।
ਥੋੜੀ ਘੱਟ ਕਰ ਦੋ, ਫਿਰ ਖਾਧੀ ਨਹੀਂ ਜਾਣੀ ਕਿਉਂਕਿ ਕਿੰਨੇ ਕਿੰਨੇ ਪੀਣੀ ਆ? ਤੁਸੀਂ ਪੀਣੀ ਜ਼ਿਆਦਾ, ਤੁਸੀਂ ਪੀਣੀ ਚਾਹ?
ਨਾ, ਬਿਲਕੁਲ ਨਹੀਂ।
ਮੇਰੇ ਲਈ ਬਣਾ ਦੀਂ, ਅਦਰਕ ਪਾਈਂ ਵਿੱਚ।
ਪਾ ਦੇਣਾ।
ਅਦਰਕ, ਜਵੈਣ। ਅਦਰਕ ਨੂੰ ਚੰਗੀ ਤਰ੍ਹਾਂ ਕੁੱਟੀਂ। ਨਾ ਮੰਮੀ, ਮੈਂ ਕਿਉਂ?
ਸਵੇਰੇ ਸਕੂਲੇ ਪੀਣੀ।
ਨਾ, ਮੈਂ ਨਹੀਂ ਲੈਣੀ ਆ। ਸਵੇਰੇ ਲੈਣੀ ਆ ਤੇ ਹੁਣੇ ਪਕਾ ਲੈਣੀ ਆ।
ਸਵੇਰੇ ਪਕਾ ਦੇਂਗੇ, ਠੀਕ।
ਅਦਰਕ ਕਿੱਥੇ ਆ?
ਅਦਰਕ ਮੈਂ ਦੇਣ ਲੱਗੀ ਆ।
ਓਕੇ, ਠੀਕ ਆ, ਪਾ ਦਿਓ।
ਮੈਨੂੰ ਵਰੁਣ ਬੜੀ ਸਵਾਦ ਲੱਗਣ ਡਈ ਹੈ ਤੇਰੀ ਚੂਰੀ।
ਇੱਧਰ ਹੋ ਜਾਓ। ਚਲੋ ਖਾਓ ਜਿੰਨੇ ਜਿੰਨੇ ਖਾਣੀ।
ਆਹ ਜੀ ਦੇਖੋ, ਅਦਰਕ ਦਾ ਪੇਸਟ ਕੱਢ ਕੇ ਚੰਗੀ ਤਰ੍ਹਾਂ ਨਿਚੋੜ ਕੇ ਉਹ ਰੱਖ ਲਿਆ ਆ।
ਐਵੇਂ ਨਿਚੋੜ ਕੇ ਰੱਖ ਲਿਆ, ਵੇਖੋ ਤੁਸੀਂ ਖਾ ਕੇ ਨਾ ਕੱਲ ਨੂੰ ਚਾਹ ਲੱਗੂਗੀ ਤੇ ਆਖਿਓ ਨਿਚੋੜ ਕੇ ਰੱਖ ਲਿਆ। ਅਸੀਂ ਪੀਸ ਕੇ ਰੱਖਿਆ ਤਿੰਨ ਚਾਰ ਤਰ੍ਹਾਂ ਦਾ।
अच्छे आए हैं, ये भी हमें मानना पड़ेगा। कंपनी पोस्टिंग ट्रेलिंग 12 मंथ में हाईएस्ट एवर प्रॉफिट एंड sales, ये भी हमें देखना होगा। डेट कंपनी ने रिडक्शन किया है, वो भी एक अच्छी चीज है।
ਵਰੁਣ ਖਾ ਲਾ ਫਿਰ ਗਰਮ ਗਰਮ, ਮੈਂ ਖਾ ਲਾਂ ਵਿੱਚੋਂ ਥੋੜੀ ਜਿਹੀ। ਸੱਚੀ ਬਹੁਤ ਸਵਾਦ ਬਣੀ।
ਸੱਚੀ ਭਾਬੀ ਬਹੁਤ ਸਵਾਦ ਆ।
ਸੋ ਤੁਸੀਂ ਵੀ ਨਾ, ਮੈਨੂੰ ਲੱਗਦਾ ਕਣਕ ਵਾਲੀ ਤਾਂ ਸਾਰੇ ਖਾਂਦੇ ਹੋਣਗੇ, ਮੱਕੀ ਵਾਲੀ ਬਣਾ ਕੇ ਵੇਖਿਓ। ਅੱਜ ਤਾਂ ਮੈਂ ਬਾਈ ਬਣਾਈ ਆ ਬਾਈ।
ਇਹ ਬਾਈ ਲੈਂਦੇ ਆ,
ਮੈਂ ਸੱਤੀ ਹੋ ਗਈ ਆ। ਬਾਈ, ਅੱਜ ਤੇ ਮੈਂ ਬਾਈ ਆ, ਅੱਜ ਤੇ ਮੈਂ ਬਾਈ ਆ ਨਾ ਮੱਕੀ ਵਾਲੀ ਨਮਕ ਵਾਲੀ, ਲੂਣ ਵਾਲੀ।
ਬਾਈ ਲੈਂਦੇ ਆ ਜੀ।
ਹੁਣ ਮੈਂ ਭੋਣੀ ਆ, ਹੁਣ ਮੈਂ ਭੋਣੀ ਆ ਉਹਦੇ ਵਾਲੀ, ਗੁੜ ਵਾਲੀ।
ਮੈਂ ਗੁੜ ਵਾਲੀ, ਸ਼ੱਕਰ ਵਾਲੀ।
ਅੱਜ ਕੱਲ ਦੀਆਂ ਜਿਹੜੀ ਕੁੜੀਆਂ ਹੋ ਗਈਆਂ ਤੇ ਉਹ ਇਸ ਤਰ੍ਹਾਂ ਜਾਣ ਜਾਣ ਕੇ ਬੋਲਦੀਆਂ, ਮੈਂ ਕਰਨਾ ਹੈ, ਮੈਂ ਆਨਾ ਹੈ, ਮੈਂ ਜਾਣਾ ਹੈ, ਖਾਣਾ ਹੈ। ਤੇ ਮੈਂ ਵੈਸੇ ਹੀ ਸੱਤੀ ਹੋਈ ਜਾਂਦੀ ਚੰਗੀ ਭਲੀ। ਮੈਂ ਵਰੁਣ ਬਣਾਈ ਵਰੁਣ ਦੀ ਤੇ ਖਾਣ ਆਪਣੀ, ਵੇਖ ਲਓ ਮਾਂ ਦੇ ਹਾਲ। ਵਰੁਣ ਆ ਜਾ ਪੁੱਤ।
ਕੋਈ ਨਾ।
ਆ ਗਿਆ ਹੁਣ।
ਤੇ ਛੋਟਾ ਜਿਹੜਾ ਆ, ਉਹਨੇ ਕੁਛ ਨਹੀਂ ਖਾਧਾ, ਉਹਨੇ ਆ ਕੇ ਦੁੱਧ ਦਾ ਗਲਾਸ ਪੀਤਾ, ਨਾਲ ਬ੍ਰੈਡ ਖਾਧੀ ਬਸ।
ਉਹਨੂੰ ਕਿੱਥੇ ਪਾਣਾ?
ਉਹ ਮੈਂ ਚਾਹ ਪੀ ਲੈਣਾ।
ਉਹ ਕਹਿੰਦਾ ਮੈਂ ਬ੍ਰੈਡ ਹੀ ਖਾਣੀ ਹੈ।
ਉਹ ਸੱਚ, ਉਹ ਗਰਮ ਹੋ ਗਿਆ ਪਾਣੀ ਜ਼ਿਆਦਾ। ਜ਼ਿਆਦਾ ਨਹੀਂ ਹੋ ਗਿਆ?
ਉਬਲ ਗਿਆ, ਪੱਤੀ ਪਾ।
ਮੋਢੇ ਨੂੰ ਸੇਕ ਦੇਣ ਵਾਸਤੇ ਪਾਣੀ ਵੀ ਪਾ ਲਿਆ। ਇਹ ਤੇ ਰੋਟੀ ਖਾਣੀ ਆ ਜਾਂ ਮਤਲਬ ਕਿ ਮੋਢੇ ਨੂੰ ਸੇਕ ਦੇਣਾ, ਮੋਢੇ ਨੂੰ ਪਾਣੀ ਦੇਣਾ, ਮੋਢੇ ਨੂੰ ਪਾਣੀ ਦੇਣਾ।
ਸਾਰਾ ਮੋਢੇ ਨੂੰ ਪਾਣੀ ਨਹੀਂ ਦੇਣਾ, ਸਾਰੇ ਕੰਮ ਹੋ ਜਾਣੇ ਵਿੱਚ। ਅੱਜ ਸਾਡਾ ਖਾਣਾ ਵੀ ਰਾਤ ਦਾ ਲੇਟ ਹੋ ਗਿਆ, 6:45 ਹੋ ਗਏ ਵੈਸੇ।
ਨਾ ਪਤਾ।
ਪਤਾ ਨਹੀਂ ਕਿਉਂ ਇੰਜ ਕਰ ਲਿਆ ਅਸੀਂ ਲੇਟ।
ਅੱਜ ਹੀ ਕੀਤਾ ਭਾਬੀ ਜੀ, ਅੱਜ ਤੁਸੀਂ ਲੇਟ ਆਏ ਹੋ।
ਮੈਂ ਲੇਟ ਆਈ ਹਾਂ।
ਹਾਂਜੀ, ਜੇ ਤੁਸੀਂ ਟਾਈਮ ਸਿਰ ਆਏ ਹੁੰਦੇ। ਲੈ ਪੁੱਤ,
ਬਸ ਹੋ ਗਿਆ, ਠੀਕ ਆ, ਰੱਖ ਯਾਰ।
ਸੇਕ ਜ਼ਿਆਦਾ ਪੈ ਜਾਣਾ।
ਕੋਈ ਗੱਲ ਨਹੀਂ, ਲੱਗੇ ਤਾਂ ਸਹੀ ਸੇਕ, ਉਹ ਸੇਕ ਹੀ ਕਰਦਾ, ਸੇਕ ਨਾ ਲੱਗਾ।